ਥਾਣਾ ਧਾਰੀਵਾਲ ਦੀ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਪੱਤਰਕਾਰਾਂ ਦੇ ਨਾਲ ਗੱਲਬਾਤ ਦੌਰਾਨ ਐਸਐਚਓ ਸੁਰਿੰਦਰਪਾਲ ਸਿੰਘ ਨੇ ਦੱਸਿਆ ਕਿ ਥਾਣਾ ਧਾਰੀਵਾਲ ਦੀ ਪੁਲਿਸ ਨੇ ਚੋਰੀ ਦੇ ਮੋਟਰਸਾਈਕਲ ਸਮੇਤ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ। ਏਐਸਆਈ ਨਿਰਮਲ ਸਿੰਘ ਦੀ ਅਗਵਾਈ ਹੇਠ ਪੁਲਿਸ ਪਾਰਟੀ ਵੱਲੋਂ ਸੰਘਰ ਮੋੜ ਡੜਵਾ ਰੋਡ ਤੇ ਨਾਕੇਬੰਦੀ ਕੀਤੀ ਹੋਈ ਸੀ, ਜਿਸ ਦੌਰਾਨ ਸੌਰਭ ਪੁੱਤਰ ਲਾਡੀ ਮਸੀਹ ਵਾਸੀ ਖਹਿਰਾ ਕੋਟਲੀ, ਜੋ ਕਿ ਮੋਟਰਸਾਈਕਲ ਤੇ ਆ ਰਿਹਾ ਸੀ, ਜਦੋਂ ਇਸ ਨੂੰ ਰੋਕ ਕੇ ਪੁੱਛਗਿੱਛ ਕੀਤੀ ਗਈ ਤਾਂ ਇਹ ਕੋਈ ਸਹੀ ਜਵਾਬ ਨਹੀਂ ਦੇ ਪਾਇਆ ਅਤੇ ਨਾ ਹੀ ਇਸ ਦੇ ਕੋਲ ਮੋਟਰਸਾਈਕਲ ਦੇ ਕੋਈ ਕਾਗਜ਼ਾਤ ਸਨ, ਜਿਸ ਤੇ ਪੁਲਿਸ ਨੂੰ ਸ਼ੱਕ ਪੈਣ ਤੇ ਜਦੋਂ ਏਐਸਆਈ ਨਿਰਮਲ ਸਿੰਘ ਨੇ ਬਰੀਕੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਪਤਾ ਲੱਗਾ ਕਿ ਇਹ ਮੋਟਰਸਾਈਕਲ ਚੋਰੀ ਦਾ ਹੈ, ਜਿਸ ਤੇ ਇਸ ਨੂੰ ਗ੍ਰਿਫਤਾਰ ਕਰਕੇ ਇਸ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ।
ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅ, ਭੈੜੇ ਪੁਰਸ਼ਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਹੈ ਤੇ ਨਸ਼ਿਆਂ ਦੇ ਖਿਲਾਫ, ਉਹਦੇ ਦੌਰਾਨ ਆਪਾਂ ਏਐਸਆਈ ਨਿਰਮਲ ਸਿੰਘ ਨੇ ਨਾਕਾਬੰਦੀ ਕੀਤੀ ਸੰਘਰ ਮੋੜ ਦੇ ਉੱਤੇ ਤੇ ਵਹੀਕਲਾਂ ਦੀ ਚੈਕਿੰਗ ਕਰਨ ਦੇ ਸੀ ਤੇ ਉਹਦੇ ਉੱਤੇ ਇੱਕ ਸ਼ੱਕੀ ਨੌਜਵਾਨ ਜਿਹਦਾ ਮੋਟਰਸਾਈਕਲ ਮਤਲਬ ਕਿ ਨੰਬਰ ਪਲੇਟ ਸਹੀ ਨਹੀਂ ਸੀ, ਉਹਨੂੰ ਸ਼ੱਕ ਦੇ ਆਧਾਰ ਤੇ ਰੋਕ ਕੇ ਉਹਨੇ ਪੁੱਛਗਿੱਛ ਕੀਤੀ, ਜਿਹੜਾ ਕੋਈ ਤਸੱਲੀ ਬਖਸ਼ ਜਵਾਬ ਨਾ ਦੇ ਸਕਿਆ। ਬਾਅਦ ਚ ਉਹਨੇ ਦੱਸਿਆ ਵੀ ਇਹ ਜਿਹੜਾ ਮੋਟਰਸਾਈਕਲ ਹੈ, ਇਹ ਮੈਂ ਮਤਲਬ ਕਿ ਜਿਹੜਾ ਹੈਗਾ ਮੇਰੇ ਕੋਲ, ਇਹ ਮੈਂ ਕਦੇ ਚੋਰੀ ਕੀਤਾ ਤੇ ਉਹਨੂੰ ਗ੍ਰਿਫਤਾਰ ਕਰਕੇ ਉਹਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ ਤੇ ਅੱਗੇ ਉਹਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਉਹਦਾ ਰਿਮਾਂਡ ਹਾਸਲ ਕੀਤਾ। ਅੱਗੇ ਤਫਤੀਸ਼ ਜਾਰੀ ਹੈ। ਇਹ ਮਤਲਬ ਕਿ ਇਹਦਾ ਮਤਲਬ ਕਿ ਇੱਕ ਮੁਕੱਦਮੇ ਦਾ ਤਾਂ ਸਾਨੂੰ ਪਤਾ ਲੱਗਾ ਵੀ ਜਿਹੜਾ ਇਹਦੇ ਖਿਲਾਫ ਪਹਿਲਾਂ ਹੈਗਾ ਤੇ ਬਾਕੀ ਇਹਨੂੰ ਹੁਣ ਰਿਮਾਂਡ ਤੇ ਲਿਆਂਦਾ, ਪੁੱਛਗਿੱਛ ਕਰਕੇ ਤੇ ਤਫਤੀਸ਼ ਕਰਕੇ ਦੇਖਦੇ ਹਾਂ ਅੱਗੇ। ਵਹੀਕਲ ਨੇ ਉਹ ਸਾਂਭ ਕੇ ਰੱਖਣ ਆਪਣੀ ਜਿਹੜੀ ਹੈ, ਜਿੱਦਾਂ ਗਲੀਆਂ ਦੇ ਵਿੱਚ ਗੱਡੀਆਂ ਖੜੀਆਂ ਕਰ ਛੱਡਦੇ ਨੇ, ਆਪਣੀ ਚਾਰ ਦੀਵਾਰੀ ਦੇ ਅੰਦਰ ਲਗਾਉਣ। ਇੱਕ ਤੇ ਆਉਣ ਜਾਣ ਵਾਲੇ, ਲੰਘਣ ਵਾਲੇ ਲੋਕਾਂ ਨੂੰ ਨਾ ਪਰੇਸ਼ਾਨੀ ਹੋਵੇ ਤੇ ਇੱਕ ਉਹਨਾਂ ਦੀ ਜਿਹੜੀਆਂ ਵਹੀਕਲ ਨੇ ਉਹ ਸੁਰੱਖਿਅਤ ਰਹਿਣ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।